ਅਜਨਾ ਸਵੇਰੇ ਤਕਰੀਬਨ 5:00 ਵਜੇ ਨੇ 5:30-5:00 ਦੇ ਕਰੀਬ ਜਦ ਮੈਂ ਸੰਗਤ ਰਕੀਂ ਦੀ ਤਰ੍ਹਾਂ ਮੱਥਾ ਟੇਕਣ ਆਉਂਦੀ ਆ ਉਹਨਾਂ ਵਿੱਚ ਇੱਕ ਜਲਾ ਬੰਦਾ ਸੀ ਉਹ ਮੱਥਾ ਟੇਕਣ ਆਇਆ ਜਦੋਂ ਪੋਰਾ ਸਾਹਿਬ ਗਿਆ ਨਾ ਪੋਰਾ ਸਾਹਿਬ ਜਿਹੜੇ ਸਾਡੀ ਡਿਊਟੀ ਵਾਲੇ ਸਿੰਘ ਸੀ ਸੇਵਾਦਾਰ ਅਰਦਾਸ ਸਿੰਘ ਉਹਦੇ ਨਾਲ ਜਾ ਕੇ ਉਹਨੇ ਥੋੜੀ ਬੱਤਸਲੂਕੀ ਕੀਤੀ ਜਿਹੜੀ ਗੋਲ ਕਰੇ ਵਿੱਚ ਮਾਇਆ ਪਾਉਣ ਵਾਲੀ ਪੱਤੀ ਹੁੰਦੀ ਹੈ ਨਾ ਉਹ ਪੱਤੀ ਫੜ ਕੇ ਉਹਨੇ ਉਹਨੇ ਮਾਰਨ ਦੀ ਕੋਸ਼ਿਸ਼ ਕੀਤੀ ਕਿ ਉਸੇ ਟਾਈਮ ਸਾਡੇ ਸੇਵਾਦਾਰ ਨੇ ਦੂਜੇ ਸਿੰਘ ਜਿਹੜੇ ਡਿਊਟੀ ਤੇ ਨਾਲ ਸੀ ਉਹਨਾਂ ਨੂੰ ਬੁਲਾ ਕੇ ਉਹਨੂੰ ਤੁਰੰਤ ਉਥੋਂ ਬਾਹਰ ਕੱਢਤਾ ਬਾਰ ਕੱਢ ਕੇ ਸੰਗਤਰੇ ਵਿੱਚ ਹੋਏ ਜਾਂਦਾ ਹੈ ਨਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਤੇ ਸੰਗਤ ਨਾਲ ਵੀ ਉਹਦੀ ਮਤਲਬ ਹੱਥੋਂ ਪਾਈ ਹੁੰਦੀ ਰਹੀ ਬਾਹਰ ਫਿਰ ਉਹਨੂੰ ਸੰਗਤ ਇੱਥੇ ਬਾਹਰ ਲਈ ਉੱਥੋਂ ਸਨਾਚੜੂ ਕੇ ਭੱਜਿਆ ਐ ਸਰੋਵਰ ਵੱਲ ਚਲੇ ਗਿਆ ਉੱਥੋਂ ਸੰਗਤ ਕੋਲ ਜਦੋਂ ਬਾਹਰ ਹੀ ਲਿਆਂਦਾ ਗਿਆ ਨਾ ਮੈਂ ਉਦੋਂ ਆਇਆ ਮੌਕੇ ਤੇ ਮੈਂ ਜਿਹੜੇ ਤੁਰੰਤ ਪੁਲਿਸ ਨੂੰ ਫੋਨ ਕਰਕੇ ਉਹ ਪੁਲਿਸ ਦੇ ਹਵਾਲੇ ਕਰਤਾ ਉਦੋਂ ਬਾਅਦ ਅਸੀਂ ਰਿਟਰਨ ਜਿਹੜੀ ਆ ਵਧੀ ਕਾਰਵਾਈ ਹੈ ਉਹ ਪੁਲਿਸ ਨੂੰ ਦੇ ਕੇ ਤੇ ਕਾਨੂੰਨੀ ਕਾਰਵਾਈ ਕਰਨ ਲਈ ਕਹਿੰਦਾ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਯਾ ਤੇ ਪੰਜ ਲੋਕੀ ਕੀ ਕੀਤੇ ਜਿਸ ਵਿੱਚ ਕੀ ਆ ਆਪਣਾ ਵੰਛੇ ਸੀ ਮੈਂਟਲ ਦੀ ਗੱਲ ਕਿ ਨਸ਼ਾ ਤੌਰ ਤੇ ਆਇਆ ਗਿਆ ਪਤਾ ਉਹਨਾਂ ਨੂੰ ਲਾਣਾ ਦੇਖਣ ਨੂੰ ਲਾੜਾ ਵੀ ਨਸਈਆ ਬੰਦਾ ਪਰੰਤੂ ਜਿਵੇਂ ਅਸੀਂ ਪਤਾ ਕੀਤਾ ਵੀ ਇੱਥੇ ਨੇੜੇ თੋਥੀਆਂ ਪਿੰਡ ਦਾ ਰਹਿਣ ਵਾਲਾ ਉਹ ਉਹਨੇ ਚਾਰ ਪੰਜ ਸਾਲ ਪਹਿਲਾਂ 2015-16 ਦੇ ਵਿੱਚ ਕਰੀਬ ਦਾਦੇ ਨੇ ਵੀ ਉਹਨੇ ਆਪਣੇ ਪਿੰਡ ਬੇਅਰ ਵੀ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ ਉਹਦੇ ਵਿੱਚ ਵੀ ਹੋ ਇੱਕ ਸਾਲ ਹੈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਹੈ ਇਸ ਕਰਕੇ ਲਗਦਾ ਵੀ ਉਹ ਖਬਰ ਕਿਹੜੀ ਨੀਟ ਨਾਲ ਆਇਆ ਹੋਵੇ ਤਾਂ ਬੱਗੁਰ ਤੇਗ ਭਦਰਸਨ ਨੇ ਕਿਰਪਾ ਕੀਤੀ ਸਾਡੇ ਸਿੰਘ ਮਸਟੇਜ ਤੇ ਪੂਰੇ ਡਿਊਟੀ ਵਾਲੇ ਤੇ ਉਹਨਾਂ ਨੇ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨੂੰ ਮਿੰਟੋ ਮਿੰਟੀ ਬਾਹਰ ਕੱਢਦਾ ਇਹ ਜੀ ਕੋਈ ਘਟਨਾ ਨਹੀਂ ਵਾਪਰੀ ਕੀ ਕਹਿਣਾ ਹੈ ਕਿ ਕੋਈ ਜੀ ਸਮੇਂ ਦੇ ਵਿੱਚ ਸਲਾਣਾ ਜੁੜ ਮੇਲਾ ਹੋ ਰਿਹਾ ਵੱਡੇ ਪੱਧਰ ਤੇ ਕਿਸੇ ਨਾ ਕਿਸੇ ਤਰੀਕੇ ਦੀ ਸ਼ਿਕਾਇਤ ਨਹੀਂ ਹੋ ਸਕਦੀ ਹੈ ਉਹ ਵੀ ਸਕਦੀ ਹੈ ਜੀ ਨਹੀਂ ਇਹ ਹੁਣ ਅਸੀਂ ਇਹਦੇ ਬਾਰੇ ਕੀ ਕਹਾਂ ਸਾਰੇ ਪਰ ਅਸੀਂ ਆਪਣੇ ਵੱਲੋਂ ਅਲਰਟ ਆ ਮੈਂ ਆਪਣੇ ਸਾਰੇ ਸਟਾਫ ਨੂੰ ਅੱਜ ਵੀ ਕੱਲ ਵੀ ਰੋਜ਼ ਮੀਟਿੰਗ ਕਰਕੇ ਇਹਨਾਂ ਨੇ ਪੂਰੀ ਅਲਰਟ ਹੋ ਕੇ ਪੂਰੀ ਡਿਸਪਲਾਈਨ ਨਾਲ ਪੂਰੀ ਡਿਊਟੀ ਕਰਨੀ ਹੈ ਸੰਗਤ ਨਾਲ ਪਿਆਰ ਨਾਲ ਬੇਸਾਉਣਾ ਕੀ ਲੱਗਦਾ ਕੈਮਰੇ ਦੀ ਫੁਟੇਜ ਵਿੱਚ ਕਿੰਨਾ ਕੁ ਦਰਸਾਇਆ ਗਿਆ ਕਿ ਬੰਦਾ ਜਿਹੜਾ ਹੱਥ ਭਾਈ ਹੁੰਦਾ ਹੈ ਆਪਣੀ ਹੈਗਾ ਕੀ ਇਹ ਜੀ ਕੈਮਰੇ ਦੀ ਫੋਟਾ ਤੁਸੀਂ ਦੇਖਿਆ ਹੀ ਨੇ ਉਹ ਹੱਥ ਭਾਈ ਹੁੰਦਾ ਰਿਹਾ ਬਾਹਰ ਵੀ ਉੱਥੇ ਵੀ ਆਪਣੇ ਸਾਡੇ ਸਿੰਘ ਨਾਲ ਜਿਹੜਾ ਡਿਊਟੀ ਤੇ ਸੀ ਉਹਦੇ ਉਹਨੇ ਪੱਤੀ ਮਾਰਨੀ ਕੋਸ਼ਿਸ਼ ਕੀਤੀ